ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗਗਨਦੀਪ ਸੇਖੋਂ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਤੇ ਅਫੀਸ਼ੀਅਲ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਅਤੇ ਪੇਪਰ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਮੇਰੀ ਸਿਹਤ ਵਿਗੜਨ ਕਰਕੇ ਮੈਂ ਲਾਈਵ ਕਲਾਸਿਸ ਨਹੀਂ ਲਗਾ ਸਕਦਾ ਦੋਸਤੋ, ਬਟ ਪਰਮਾਤਮਾ ਦੀ ਕਿਰਪਾ ਦੇ ਨਾਲ ਲੇਬਰ ਇੰਸਪੈਕਟਰ ਦੇ ਵਿੱਚ ਜੋ ਤੁਹਾਨੂੰ ਕੁਛ ਕਰਵਾਇਆ ਗਿਆ ਸੀ, ਮੈਰਾਥਨ ਦਿੱਤੀਆਂ ਗਈਆਂ ਸਨ, ਸਾਰੇ ਕੁਐਸਚਨ ਤੁਹਾਨੂੰ ਡਿਟੋ ਉਸੇ ਤਰ੍ਹਾਂ ਉਸੇ ਆਪਸ਼ਨ ਦੇ ਨਾਲ ਆ ਗਏ ਹਨ। ਤੇ ਇਸੇ ਤਰ੍ਹਾਂ ਦੋਸਤੋ ਅਗਲੇ ਪੇਪਰਾਂ ਦੇ ਵਿੱਚ ਵੀ ਇਹੀ ਕੁਐਸਚਨ ਇਸੇ ਤਰ੍ਹਾਂ ਆਉਣ, ਮੈਂ ਸ਼੍ਰੀ ਗੁਰੂ ਰਾਮਦਾਸ ਜੀ ਮੂਹਰੇ ਇਹੀ ਕੀ ਹੈ ਦੁਆ ਕਰਦਾ ਹਾਂ। ਤੇ ਦੋਸਤੋ ਤੁਹਾਡੀ ਮਿਹਨਤ ਨੂੰ ਚਾਰ ਚੰਨ ਲੱਗ ਜਾਣ, ਤੁਹਾਡੇ ਮਾਤਾ ਪਿਤਾ ਦਾ ਜੋ ਸੁਪਨਾ ਹੈ ਉਹ ਪੂਰਾ ਹੋਵੇ, ਤੁਹਾਡਾ ਸੁਪਨਾ ਪੂਰਾ ਹੋਵੇ। ਤੇ ਇਸ ਲਈ ਤੁਸੀਂ ਦੋਸਤੋ ਕਰਨਾ ਕੀ ਹੈ, ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਤੇ ਅੱਜ ਦੀ ਵੀਡੀਓ ਜੋ ਹੋਵੇਗੀ, ਭਾਵੇਂ ਉਹ ਰਿਕਾਰਡਡ ਹੈ, ਜੋ ਵੀ ਉਸ ਵਿੱਚ ਗੱਲਾਂ ਕਹੀਆਂ ਗਈਆਂ ਹਨ ਦੋਸਤੋ, ਪਹਿਲਾਂ ਕਹੀਆਂ ਗਈਆਂ ਹਨ, ਬਟ ਤੁਸੀਂ ਉਹਨਾਂ ਨੂੰ ਇਗਨੋਰ ਕਰਨਾ ਹੈ, ਤੁਸੀਂ ਓਨਲੀ ਕੰਟੈਂਟ ਤੇ ਧਿਆਨ ਦੇਣਾ ਹੈ। ਦੋਸਤੋ ਤੁਸੀਂ ਕੰਟੈਂਟ ਤੇ ਧਿਆਨ ਦੇਣਾ ਹੈ। ਤੁਹਾਨੂੰ ਥੋੜਾ ਟਾਈਮ ਹੀ ਰਿਕਾਰਡਡ ਕਲਾਸਿਸ ਮਿਲਣਗੀਆਂ, ਬਟ ਮਿਲਣਗੀਆਂ ਉਹ ਜੋ ਪੇਪਰ ਦੇ ਵਿੱਚ ਕੁਐਸਚਨ ਪੁੱਛੇ ਗਏ ਹਨ। ਤੁਹਾਨੂੰ ਉਹ ਕੁਐਸਚਨ ਮੈਂ ਕਦੇ ਵੀ ਨਹੀਂ ਕਰਾਵਾਂਗਾ ਜੋ ਪੇਪਰ ਦੇ ਵਿੱਚ ਹਜੇ ਤੱਕ ਬਿਲਕੁਲ ਵੀ ਨਹੀਂ ਬਣਿਆ। ਤਾਂ ਦੋਸਤੋ ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ।
ਸਭ ਤੋਂ ਪਹਿਲਾ ਕੁਐਸਚਨ ਹੈ ਦੋਸਤੋ, ਜੋ ਕਿ pstet ਵਾਲਿਆਂ ਲਈ, CTET ਵਾਲਿਆਂ ਲਈ, ETT ਵਾਲਿਆਂ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਰੋਲ ਅਦਾ ਕਰੇਗਾ ਅਤੇ ਪੇਪਰ ਏ ਦੇ ਲਈ ਵੀ। ਦੋਸਤੋ ਕੁਐਸਚਨ ਬਣਿਆ ਸੀ, ਇਹ ਨਹੀਂ ਪਤਾ ਕਿਹੜੇ ਪੇਪਰ 'ਚ ਬਣਿਆ ਸੀ ਇਹ। ਮਾਤ ਭਾਸ਼ਾ ਹੁੰਦੀ ਹੈ, ਸਿੱਧਾ ਉਹਨਾਂ ਨੇ ਇਹ ਪੁੱਛਿਆ ਸੀ। ਆਪਸ਼ਨਾਂ ਕਹਿੰਦਾ ਹੈ ਆਪਣੇ ਇਲਾਕੇ ਵਿੱਚ ਬੋਲੀ ਜਾਂਦੀ ਸਥਾਨਕ ਭਾਸ਼ਾ, ਸਾਰੇ ਦੇਸ਼ ਵਿੱਚ ਬੋਲੀ ਜਾਂਦੀ ਭਾਸ਼ਾ, ਟਕਸਾਲੀ ਭਾਸ਼ਾ ਜਾਂ ਘਰ ਵਿੱਚ ਮਾਂ-ਬਾਪ ਦੁਆਰਾ ਬੋਲੀ ਜਾਂਦੀ ਭਾਸ਼ਾ ਨੂੰ ਕਿਹਾ ਜਾਂਦਾ ਹੈ। ਤਾਂ ਇਸ ਦਾ ਰਾਈਟ ਆਨਸਰ ਤਾਂ ਸਿੱਧਾ ਸਿੱਧਾ ਹੋ ਜਾਵੇਗਾ ਮਾਂ। ਘਰ ਵਿੱਚ ਮਾਂ-ਬਾਪ ਦੁਆਰਾ ਕੀ ਹੈ ਜੋ ਬੋਲੀ ਜਾਂਦੀ ਹੈ, ਉਸ ਨੂੰ ਮਾਤ ਭਾਸ਼ਾ ਕਿਹਾ ਜਾਂਦਾ ਹੈ। ਤਾਂ ਦੋਸਤੋ ਇੰਨਾ ਹੀ ਨਹੀਂ, ਆਪਾਂ ਇੱਕ ਇੱਕ ਆਪਸ਼ਨ ਨੂੰ ਵੀ ਦੇਖਾਂਗੇ ਕਿ ਕੀ ਹੋ ਸਕਦਾ ਹੈ। ਆਪਣੇ ਇਲਾਕੇ ਵਿੱਚ ਬੋਲੀ ਜਾਂਦੀ ਸਥਾਨਕ ਭਾਸ਼ਾ ਮਤਲਬ ਕਿ ਅਸੀਂ ਪਹਿਲਾਂ ਕੀਤਾ ਹੈ ਉਪਭਾਸ਼ਾ। ਉਹ ਕਿਹੜੀ ਹੁੰਦੀ ਹੈ? ਉਪਭਾਸ਼ਾ ਹੁੰਦੀ ਹੈ ਦੋਸਤੋ। ਜਿਸ ਤਰ੍ਹਾਂ ਕੀ ਹੋ ਗਿਆ, ਮਾਝੀ ਹੋ ਗਈ, ਮਲਵਈ ਹੋ ਗਈ, ਦੁਆਬੀ ਹੋ ਗਈ, ਪੁਆਧੀ ਹੋ ਗਈ। ਇਹ ਚਾਰ ਕੀ ਹਨ ਸਾਡੇ ਪੰਜਾਬ ਵਿੱਚ ਬੋਲੀਆਂ ਜਾਂਦੀਆਂ ਹਨ ਵੱਖੋ ਵੱਖਰੇ ਏਰੀਏ ਦੇ ਵਿੱਚ। ਤਾਂ ਕੁਐਸਚਨ ਸਿੱਧਾ ਆ ਸਕਦਾ ਹੈ। ਤੇ ਇਹ ਕੀ ਹਨ? ਉਪਭਾਸ਼ਾਵਾਂ ਹਨ। ਅਤੇ ਜੋ ਮਾਝੀ ਹੈ ਇਹ ਕੀ ਹੈ? ਸਾਡੀ ਟਕਸਾਲੀ ਵੀ ਹੈ। ਤਾਂ ਇਹ ਵੀ ਕੁਐਸਚਨ ਸਿੱਧਾ ਹੀ ਪੇਪਰ ਦੇ ਵਿੱਚ ਆਉਂਦਾ ਹੈ ਦੋਸਤੋ। ਤਾਂ ਸਥਾਨਕ ਭਾਸ਼ਾ ਕਿਹੜੀ ਹੁੰਦੀ ਹੈ?
ਮਤਲਬ ਕੀ ਉਪਭਾਸ਼ਾ ਹੁੰਦੀ ਹੈ ਇਲਾਕੇ ਦੇ ਆਧਾਰ 'ਤੇ ਬੋਲੀ ਜਾਣ ਵਾਲੀ, ਉਹ ਕੀ ਹੈ? ਉਪਭਾਸ਼ਾ ਹੋ ਗਈ। ਅਤੇ ਨੈਕਸਟ ਦੀ ਗੱਲ ਕੀਤੀ ਜਾਵੇ, ਆਪਸ਼ਨ ਕਹਿੰਦਾ ਹੈ ਸਾਰੇ ਦੇਸ਼ ਵਿੱਚ ਬੋਲੀ ਜਾਂਦੀ ਭਾਸ਼ਾ, ਤਾਂ ਸਾਨੂੰ ਪਤਾ ਹੈ ਸਰ ਜੀ ਅਸੀਂ ਕੀਤਾ ਹੈ ਉਸ ਨੂੰ ਕੀ ਹੈ? ਰਾਸ਼ਟਰੀ ਭਾਸ਼ਾ ਵੀ ਕਿਹਾ ਜਾਂਦਾ ਹੈ। ਰਾਸ਼ਟਰੀ ਭਾਸ਼ਾ ਤੇ ਰਾਸ਼ਟਰੀ ਭਾਸ਼ਾ ਕਿਹੜੀ ਹੈ ਸਾਡੀ? ਹਿੰਦੀ ਹੈ। ਇਹ ਵੀ ਯਾਦ ਰੱਖਣਾ ਦੋਸਤੋ। ਤੇ ਹਿੰਦੀ 343 ਆਰਟੀਕਲ ਦੇ ਵਿੱਚ ਦੇਸ਼ ਦੀ ਰਾਸ਼ਟਰੀ ਭਾਸ਼ਾ ਦੀ ਗੱਲ ਹੋਈ ਹੈ ਦੋਸਤੋ। ਇਹ ਵੀ ਯਾਦ ਰੱਖਣ ਵਾਲੀ ਗੱਲ ਹੈ, ਤੁਹਾਡੇ ਪੋਲੀਟੀਕਲ ਜਾਂ ਹਿਸਟਰੀ ਦੇ ਵਿੱਚ ਇਹ ਕੁਐਸਚਨ ਬਣ ਸਕਦਾ ਹੈ। ਅਗਲੀ ਆਪਸ਼ਨ ਕਹਿੰਦਾ ਹੈ ਟਕਸਾਲੀ ਭਾਸ਼ਾ। ਤਾਂ ਦੋਸਤੋ ਟਕਸਾਲੀ ਭਾਸ਼ਾ ਕਿਹੜੀ ਹੈ ਸਾਡੀ? ਸਰ ਜੀ ਮਾਝੀ ਹੈ। ਤੇ ਮਾਝੇ ਵਿੱਚ 4 ਜ਼ਿਲ੍ਹੇ ਆਉਂਦੇ ਹਨ, ਇੱਕ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੇ ਤਰਨਤਾਰਨ। ਇਹ ਕੀ ਹੈ ਪਤਾ ਹੋਣੇ ਬਹੁਤ ਹੀ ਜ਼ਿਆਦਾ ਜ਼ਰੂਰੀ ਹਨ। ਤੇ ਮਾਝੇ ਨੂੰ ਕੀ ਕਿਹਾ ਜਾਂਦਾ ਹੈ? ਆਪਾਂ ਕੱਲ੍ਹ ਪੜ੍ਹਿਆ ਸੀ, ਮੱਧ ਦਾ ਭਾਗ ਕਿਹਾ ਜਾਂਦਾ ਹੈ, ਮੱਧ ਦਾ ਏਰੀਆ ਹੁੰਦਾ ਹੈ, ਉਸ ਨੂੰ ਮਾਝੀ ਕਹਿੰਦੇ ਹਨ। ਇਹ ਤਾਂ ਦੋਸਤੋ ਇੰਪੋਰਟੈਂਟ ਜਿਹੜੇ ਕੁਐਸਚਨ ਬਣ ਸਕਦੇ ਹਨ ਉਹ ਤੁਹਾਨੂੰ ਮੈਂ ਦੱਸ ਦਿੱਤਾ। ਤੇ ਨੈਕਸਟ ਦੀ ਤਾਂ ਆਪਾਂ ਗੱਲ ਕਰ ਲਈ ਸੀ, ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ ਦੋਸਤੋ? ਘਰ ਵਿੱਚ ਮਾਂ-ਬਾਪ ਦੁਆਰਾ ਬੋਲੀ ਜਾਂਦੀ ਭਾਸ਼ਾ ਨੂੰ ਮਾਤ ਭਾਸ਼ਾ ਕਿਹਾ ਜਾਂਦਾ ਹੈ। ਨੈਕਸਟ ਕਹਿੰਦਾ ਹੈ ਜੀ ਇਲਾਕੇ ਦੇ ਆਧਾਰ 'ਤੇ ਬੋਲੀ ਜਾਣ ਵਾਲੀ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਅਸੀਂ ਹੁਣੇ ਦੇਖਿਆ ਹੈ ਕਿ ਇਲਾਕੇ ਦੇ ਆਧਾਰ 'ਤੇ ਕੋਈ ਵੀ ਐਡਾ ਵੱਡਾ ਪੰਜਾਬ ਹੈ, ਤਾਂ ਇੱਥੇ ਕੀ ਹੈ ਸਾਨੂੰ ਪਤਾ ਹੈ ਕਿ ਤਿੰਨ ਦਰਿਆ ਵਗਦੇ ਹਨ, ਤਿੰਨ ਦਰਿਆ ਵਗਦੇ ਹਨ, ਤਾਂ ਤਿੰਨ ਏਰੀਏ ਬਣ ਗਏ, ਤਾਂ ਇਲਾਕੇ ਬਣ ਗਏ। ਤਾਂ ਇੱਥੇ ਸਾਨੂੰ ਪਤਾ ਹੈ ਕਿ ਬਿਆਸ ਅਤੇ ਸਤਲੁਜ ਦੇ ਵਿਚਕਾਰ ਇਲਾਕੇ 'ਚ ਕੀ ਬੋਲੀ ਜਾਂਦੀ ਹੈ? ਦੁਆਬੀ ਬੋਲੀ ਜਾਂਦੀ ਹੈ ਜੀ। ਇੱਥੇ ਕੀ ਬੋਲੀ ਜਾਂਦੀ ਹੈ? ਮਾਝੀ ਬੋਲੀ ਜਾਂਦੀ ਹੈ। ਤੇ ਇੱਥੇ ਮਲਵਈ ਬੋਲੀ ਜਾਂਦੀ ਹੈ ਮਾਲਵੇ ਏਰੀਏ ਦੇ ਵਿੱਚ। ਤਾਂ ਇਸ ਦਾ ਰਾਈਟ ਆਨਸਰ ਜੋ ਹੋਵੇਗਾ ਉਹ ਹੋਵੇਗਾ ਇਲਾਕੇ ਦੇ ਆਧਾਰ 'ਤੇ ਬੋਲੀ ਜਾਂਦੀ ਨੂੰ ਕੀ ਕਵਾਂਗੇ ਅਸੀਂ? ਉਪਭਾਸ਼ਾ ਕਵਾਂਗੇ। ਵੈਸੇ ਤਾਂ ਸਾਡੀ ਕੀ ਹੈ? ਪੰਜਾਬੀ ਹੈ, ਪੰਜਾਬ ਦੀ ਬੋਲੀ ਰਾਜ ਭਾਸ਼ਾ ਹੈ, ਬਟ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਆ ਜਾਂਦਾ ਹੈ ਉਪਭਾਸ਼ਾ ਆ ਜਾਂਦੀ ਹੈ। ਨੈਕਸਟ ਦੋਸਤੋ ਦੇਖੋ ਇੱਥੇ ਆਪਸ਼ਨ ਦੇ ਵਿੱਚ ਭਾਸ਼ਾ, ਤਾਂ ਭਾਸ਼ਾ ਦੇ ਅੰਗ ਅਸੀਂ ਕੀਤੇ ਸਨ, ਕਿੰਨੇ ਹਨ ਸਾਡੇ ਦੋਸਤੋ? ਜੋ ਅੰਗ ਹਨ ਸਰ ਜੀ ਉਹ 4 ਹਨ। ਅਤੇ ਜੇਕਰ ਰੂਪ ਦੀ ਗੱਲ ਕੀਤੀ ਜਾਵੇ ਭਾਸ਼ਾ ਦੇ ਰੂਪ 2 ਹਨ ਦੋਸਤੋ। ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ। ਅੰਗ ਜਿਹੜੇ 4 ਹਨ ਉਹ ਕੀ ਹੈ? ਇੱਕ ਤਾਂ ਸਰ ਜੀ ਧੁਨੀ ਹੈ, ਧੁਨੀ ਹੈ, ਦੂਜਾ ਹੈ ਸ਼ਬਦ ਹੈ, ਸ਼ਬਦ ਹੈ, ਤੀਜਾ ਵਾਕ ਹੈ ਤੇ ਚੌਥਾ ਕੀ ਹੈ? ਉਸ ਵਾਕ ਦਾ ਅਰਥ ਹੋ ਜਾਵੇਗਾ ਜੀ। ਤਾਂ ਇਹ ਤਾਂ ਯਾਦ ਰੱਖਣਾ ਦੋਸਤੋ, 4 ਕੀ ਹਨ? ਅੰਗ ਹਨ। ਅਤੇ ਜੇਕਰ ਗੱਲ ਕੀਤੀ ਜਾਵੇ ਰੂਪ, ਤਾਂ ਉਹ ਕੀ ਹੈ? ਇੱਕ ਬੋਲਚਾਲ ਦੀ ਭਾਸ਼ਾ, ਅਤੇ ਦੂਜਾ ਕਿਹੜਾ ਹੋ ਗਿਆ? ਉਹ ਹੋ ਗਿਆ ਲਿਖਤੀ ਭਾਸ਼ਾ। ਇਹ ਦੋ ਰੂਪ ਹਨ। ਮਨੁੱਖ ਆਪਦੇ ਹਾਵ ਭਾਵ ਪ੍ਰਗਟ ਕਰਨ ਲਈ ਬੋਲਚਾਲ ਦੀ ਭਾਸ਼ਾ ਜਾਂ ਲਿਖਤੀ ਭਾਸ਼ਾ, ਮਤਲਬ ਕਿ ਭਾਸ਼ਾ ਦਾ ਇਸਤੇਮਾਲ ਕਰਦਾ ਹੈ। ਉਪਭਾਸ਼ਾ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਦੱਸਿਆ ਹੈ ਪੰਜਾਬ ਦੇ ਵਿੱਚ ਸਰ ਜੀ ਕਿੰਨੀਆਂ ਉਪਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ? ਚਾਰ ਬੋਲੀਆਂ ਜਾਂਦੀਆਂ ਹਨ: ਮਾਝੀ, ਦੁਆਬੀ, ਮਲਵਈ ਅਤੇ ਪੁਆਧੀ। ਮਾਝੀ ਹੈ ਜੋ, ਇਹ ਕੀ ਹੈ? ਤੁਹਾਨੂੰ ਮੈਂ ਦੱਸਿਆ ਹੈ ਟਕਸਾਲੀ ਬੋਲੀ ਹੈ। ਟਕਸਾਲੀ ਬੋਲੀ ਹੈ ਜੋ ਕਿ ਸਰਕਾਰੀ ਕੰਮਕਾਜ ਜਾਂ ਹੋਰ ਵਿੱਦਿਅਕ ਅਦਾਰਿਆਂ ਜਾਂ ਕਿਤੇ ਹੋਰ ਤਾਂ ਕੀ ਹੈ ਬੋਲੀ ਜਾਂਦੀ ਹੈ, ਅਤੇ ਇਹ ਕੀ ਹੈ? ਟਕਸਾਲੀ ਭਾਸ਼ਾ, ਇਸ ਨੂੰ ਹੋਣ ਦਾ ਮਾਣ ਹਾਸਲ ਹੋਇਆ ਹੈ। ਦੁਆਬੀ ਦੀ ਗੱਲ ਕੀਤੀ ਜਾਵੇ ਤਾਂ ਇਹ ਵੀ ਚਾਰ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਦੋ ਦਰਿਆਵਾਂ ਦੇ ਵਿਚਲੇ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ? ਦੁਆਬਾ ਜਾਂ ਦੁਆਬੀ ਕਿੱਥੇ ਬੋਲੀ ਜਾਂਦੀ ਹੈ? ਦੋ ਦਰਿਆਵਾਂ ਵਿਚਲੇ ਕਿਹੜੇ ਕਿਹੜੇ ਸਰ ਜੀ? ਇੱਕ ਬਿਆਸ ਅਤੇ ਦੂਜਾ ਕਿਹੜਾ ਹੋ ਗਿਆ? ਸਤਲੁਜ ਕੀ ਹੈ ਹੋ ਗਿਆ। ਤਾਂ ਇਹ ਕੀ ਹੈ? ਦੁਆਬੀ। ਇੱਕ ਕੁਐਸਚਨ ਹੋਰ ਬਣਦਾ ਹੈ ਦੋਸਤੋ, ਤਾਂ ਦੇਖੋ ਕੁਐਸਚਨ ਇਹ ਆਉਂਦਾ ਹੈ ਕਿ ਵਾਵੇ ਦੀ ਥਾਂ ਤੇ ਬੱਬਾ ਕਿਹੜੀ ਭਾਸ਼ਾ ਵਿੱਚ ਬੋਲਿਆ ਜਾਂਦਾ, ਕਿਹੜੇ ਇਲਾਕੇ ਵਿੱਚ ਬੋਲਿਆ ਜਾਂਦਾ ਹੈ? ਤਾਂ ਦੇਖੋ ਮੈਂ ਕੱਲ੍ਹ ਟ੍ਰਿਕ ਦੱਸੀ ਸੀ, ਦੁਆਬਾ ਜਦੋਂ ਬੋਲਦੇ ਹਾਂ ਪਿੱਛੇ ਕੀ ਆਉਂਦੀ ਹੈ? ਬੱਬੇ ਦੀ ਆਵਾਜ਼ ਆਉਂਦੀ ਹੈ। ਤਾਂ ਜਿੱਥੇ ਬੱਬੇ ਦੀ ਆਵਾਜ਼ ਮਗਰ ਆਵੇਗੀ, ਉੱਥੇ ਵਾਵੇ ਦੀ ਥਾਂ ਤੇ ਬੱਬਾ ਬੋਲਿਆ ਜਾਵੇਗਾ। ਤਾਂ ਦੋਸਤੋ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ, ਕਿਉਂਕਿ ਪੇਪਰ ਦੇ ਵਿੱਚ ਇਹ ਕੁਐਸਚਨ ਬਣਦਾ ਹੀ ਹੁੰਦਾ ਹੈ। ਨੈਕਸਟ ਦੇਖਿਆ ਜਾਵੇ, ਕਹਿੰਦਾ ਹੈ ਮਾਝੀ ਦੀ ਭਾਸ਼ਾ ਹੈ। ਅਸੀਂ ਹੁਣੇ ਕੀਤਾ ਹੈ ਕਿ ਭਾਸ਼ਾ ਦੇ ਰੂਪ ਹਨ, ਤਾਂ ਇਹ ਤਾਂ ਨਹੀਂ ਆ ਸਕਦਾ। ਦੋਸਤੋ ਇਹ ਆਪਸ਼ਨਾਂ ਹਨ, ਬੜੀਆਂ ਨਾਲ ਨਾਲ ਆਪਸ਼ਨਾਂ ਪਾਈਆਂ ਗਈਆਂ ਹਨ। ਤਾਂ ਮਾਝੀ ਦੀ ਭਾਸ਼ਾ ਕੀ ਹੈ? ਸਾਡੀ ਉਪ ਭਾਸ਼ਾ ਹੈ। ਇਲਾਕਾ ਜਾਣ ਕੇ ਦਿੱਤਾ ਹੋਇਆ ਹੈ ਗਲਤ ਕਰਨ ਦੇ ਲਈ, ਤਾਂ ਵਿਆਕਰਨ ਨਹੀਂ ਆ ਸਕਦਾ। ਉਪਭਾਸ਼ਾ ਕੀ ਹੈ? ਮਾਝੀ ਹੈ। ਤੇ ਮਾਝੀ ਦੀ ਭਾਸ਼ਾ ਕੀ ਹੈ? ਇੱਕ ਉਪਭਾਸ਼ਾ ਹੈ, ਉਪਬੋਲੀ ਵੀ ਆ ਸਕਦਾ ਹੈ। ਮਾਝੀ ਕਿਸ ਖੇਤਰ ਵਿੱਚ ਬੋਲੀ ਜਾਂਦੀ ਹੈ? ਸਰ ਜੀ ਸਾਨੂੰ ਪਤਾ ਹੈ ਦੁਆਬੇ ਦੇ ਵਿੱਚ ਤਾਂ ਨਹੀਂ ਬੋਲੀ ਜਾਂਦੀ, ਬਟ ਸਾਨੂੰ ਇੰਨਾ ਪਤਾ ਹੈ ਦੁਆਬੇ ਦੇ ਵਿੱਚ ਚਾਰ ਜ਼ਿਲ੍ਹੇ ਆਉਂਦੇ ਹਨ: ਜਲੰਧਰ, ਕਪੂਰਥਲਾ, ਨਵਾਂ ਸ਼ਹਿਰ ਅਤੇ ਹੁਸ਼ਿਆਰਪੁਰ। ਪੁਆਧ ਜੋ ਏਰੀਆ ਹੁੰਦਾ ਹੈ ਪਹਾੜਾਂ ਦੇ ਪੈਰਾਂ ਦਾ ਇਲਾਕਾ, ਜਾਂ ਹੋਰ ਜਿਹੜੀਆਂ ਦੋ ਚੀਜ਼ਾਂ ਦੱਸੀਆਂ ਤੁਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਦੇਖ ਲੈਣਾ ਦੋਸਤੋ। ਮਾਝਾ, ਇਸ ਦੇ ਵਿੱਚ ਵੀ ਚਾਰ ਜ਼ਿਲ੍ਹੇ ਆਉਂਦੇ ਹਨ ਅਤੇ ਝੰਗ ਇਹ ਤਾਂ ਪਾਕਿਸਤਾਨ ਦੇ ਵਿੱਚ ਹੈ, ਤਾਂ ਇਹ ਨਹੀਂ ਹੋ ਸਕਦਾ। ਤਾਂ ਮਾਝੀ ਕਿਸ ਖੇਤਰ ਵਿੱਚ ਬੋਲੀ ਜਾਂਦੀ ਹੈ? ਸਾਰਿਆਂ ਨੂੰ ਪਤਾ ਹੈ ਕਿ ਮਾਝੇ ਏਰੀਏ ਦੇ ਵਿੱਚ ਮਾਝੀ ਬੋਲੀ ਜਾਂਦੀ ਹੈ।
ਨੈਕਸਟ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਮਾਝੀ ਕਿਸ ਜ਼ਿਲ੍ਹੇ ਵਿੱਚ ਬੋਲੀ ਜਾਂਦੀ ਹੈ? ਵੈਰੀ ਇੰਪੋਰਟੈਂਟ ਦੋਸਤੋ, ਮੈਂ ਮਾਝੀ ਦੇ ਮਾਝੇ ਏਰੀਏ 4 ਦੱਸੇ ਹਨ। ਇਹ ਦੋਸਤੋ ਪੇਪਰ ਦੇ ਵਿੱਚ ਬਣੇ ਹੋਏ ਕੁਐਸਚਨ ਹਨ। ਦੇਖੋ, ਹੁਣ ਪੇਪਰ ਨੂੰ ਦੇਖ ਕੇ ਐਨਾਲਿਸਿਸ ਕਰਕੇ ਹੀ ਮੈਂ ਦੇਖਿਆ ਹੈ ਕਿ ਕਿਹੜੀ ਕਿਹੜੀ ਤਰ੍ਹਾਂ ਦੇ ਕੁਐਸਚਨ ਪੁੱਛੇ ਗਏ ਹਨ ਐਗਜ਼ਾਮੀਨਰ ਵੱਲੋਂ ਤੇ ਪੁੱਛੇ ਜਾਣਗੇ ਵੀ। ਤਾਂ ਦੋਸਤੋ, ਇਸ ਕਰਕੇ ਮੈਂ ਵਾਰ-ਵਾਰ ਕਹਿੰਦਾ। ਹੁਣ ਦੇਖੋ, ਅੰਮ੍ਰਿਤਸਰ ਅਸੀਂ ਪੜ੍ਹਿਆ ਹੈ, ਮਾਝੇ ਏਰੀਏ ਦਾ ਖੇਤਰ ਹੈ। ਇਸ ਕਰਕੇ ਕਹਿੰਦਾ ਹਾਂ ਕਿ ਤੁਸੀਂ ਯਾਦ ਰੱਖੋ ਕਿਹੜੇ ਕਿਹੜੇ ਜ਼ਿਲ੍ਹੇ ਕਿੱਥੇ ਕਿੱਥੇ ਹਨ। ਪਟਿਆਲਾ ਨਹੀਂ ਆ ਸਕਦਾ, ਜਲੰਧਰ ਨਹੀਂ ਆ ਸਕਦਾ, ਫਰੀਦਕੋਟ ਨਹੀਂ ਆ ਸਕਦਾ। ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ? ਅੰਮ੍ਰਿਤਸਰ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕਹਿੰਦਾ ਹੈ ਜੀ, ਪੰਜਾਬ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਤਾਂ ਪੰਜਾਬ ਦੀ ਟਕਸਾਲੀ ਭਾਸ਼ਾ, ਹੁਣ ਪਟਵਾਰੀ ਦੇ ਵਿੱਚ ਕੁਐਸਚਨ ਬਣਿਆ ਸੀ ਇਹ, ਪੇਪਰ ਏ ਦੇ ਵਿੱਚ ਤੇ ਬੀ ਦੇ ਵਿੱਚ, ਦੋਨਾਂ ਦੇ ਵਿੱਚ ਇਹ ਕੁਐਸਚਨ ਪੁੱਛਿਆ ਜਾਂਦਾ ਹੈ। ਟਕਸਾਲੀ ਭਾਸ਼ਾ ਹੈ ਜੋ, ਉਹ ਕਿਹੜੀ ਹੈ? ਸਾਡੀ ਮਾਝੀ ਹੈ ਦੋਸਤੋ। ਨੈਕਸਟ ਕਹਿੰਦਾ ਹੈ ਜੀ, ਅੰਮ੍ਰਿਤਸਰ ਦੇ ਖੇਤਰ ਵਿੱਚ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ? ਦੋਸਤੋ, ਇੱਥੇ ਭਾਸ਼ਾ ਕਰ ਲਓ, ਕਿਹੜੀ ਭਾਸ਼ਾ ਬੋਲੀ ਜਾਂਦੀ ਹੈ? ਤਾਂ ਉੱਥੇ ਕਿਹੜੀ ਬੋਲੀ ਜਾਂਦੀ ਹੈ ਜੀ? ਮਾਝੀ ਬੋਲੀ ਜਾਂਦੀ ਹੈ। ਨੈਕਸਟ ਕਹਿੰਦਾ ਹੈ ਜੀ, ਮਲਵਈ ਕੀ ਹੈ? ਹੁਣ ਦੇਖੋ ਦੋਸਤੋ, ਨਾਲ ਨਾਲ ਦੇ ਇੱਕੋ ਜਿਹੇ ਕੁਐਸਚਨ ਹਨ, ਬਟ ਕੀ ਹੈ, ਵੱਖੋ ਵੱਖਰੇ ਪੇਪਰਾਂ 'ਚ ਆਏ ਹਨ। ਉਹਨਾਂ ਤੋਂ ਦੇਖ ਕੇ ਇੱਥੇ ਕੀ ਹੈ, ਇਕੱਠੇ ਕਰ ਲਏ ਤਾਂ ਜੋ ਤੁਹਾਨੂੰ ਸਮਝਣ ਵਿੱਚ ਕੋਈ ਪਰੇਸ਼ਾਨੀ ਨਾ ਆਵੇ। ਤਾਂ ਮਲਵਈ ਕੀ ਹੈ ਸਰ ਜੀ? ਇਹ ਵੀ ਕੀ ਹੈ? ਉਪਭਾਸ਼ਾ ਹੈ। ਤਾਂ ਇਸ ਦਾ ਰਾਈਟ ਆਨਸਰ ਉਪਭਾਸ਼ਾ ਹੋ ਜਾਵੇਗਾ ਜੀ। ਨੈਕਸਟ ਕਹਿੰਦਾ ਹੈ ਜੀ, ਮਲਵਈ ਕਿਸ ਖੇਤਰ ਵਿੱਚ ਬੋਲੀ ਜਾਂਦੀ ਹੈ? ਮਲਵਈ ਹੈ ਜੋ, ਉਹ ਮਾਲਵੇ ਖੇਤਰ ਵਿੱਚ ਬੋਲੀ ਜਾਂਦੀ ਹੈ। ਬਟ ਮਾਲਵੇ ਤੋਂ ਵੀ ਕੀ ਆਪਾਂ ਇੱਕ ਕੁਐਸਚਨ ਹੋਰ ਬਣਦਾ ਹੈ ਕਿ ਵਾਵੇ ਦੀ ਥਾਂ ਤੇ ਮੰਮਾ ਬੋਲਿਆ ਜਾਂਦਾ ਹੈ। ਜਿਵੇਂ ਫੋਰ ਐਗਜ਼ਾਮਪਲ ਤੀਵੀਂ ਨੂੰ ਕੀ ਕਹਿ ਦਿੱਤਾ? ਤੀਵੀਂ ਕਹਿ ਦਿੱਤਾ। ਤਾਂ ਵਾਵੇ ਦੀ ਥਾਂ 'ਤੇ ਕੀ ਬੋਲਿਆ ਗਿਆ? ਮੰਮਾ ਬੋਲਿਆ ਗਿਆ ਹੈ। ਤਾਂ ਦੇਖੋ, ਮਾਲਵਾ ਮੰਮੇ ਤੋਂ ਸ਼ੁਰੂ ਹੁੰਦਾ ਹੈ, ਤਾਂ ਉੱਥੇ ਕੀ ਹੈ, ਮੰਮੇ ਦੀ ਆਵਾਜ਼ ਆਉਂਦੀ ਹੈ ਦੋਸਤੋ। ਹਾਂ, ਜੇਕਰ ਤੁਸੀਂ ਕਹੋ ਕਿ ਸਰ ਜੀ ਮਾਝਾ ਵੀ ਮੰਮੇ ਤੋਂ ਸ਼ੁਰੂ ਹੁੰਦਾ ਹੈ, ਬਟ ਦੇਖੋ ਦੋਸਤੋ, ਇਹ ਦੇਖੋ ਨਾ, ਮਾਲਵੇ ਦੇ ਵਿੱਚ ਅੱਗੋਂ ਤਾਂ ਮੰਮੇ ਤੋਂ ਸ਼ੁਰੂ ਹੁੰਦਾ ਹੈ, ਪਿੱਛੇ ਕੀ ਹੈ, ਵਾਵੇ ਦਾ ਵੀ ਆਵਾਜ਼ ਆਉਂਦੀ ਹੈ, ਤਾਂ ਵਾਵਾ ਵੀ ਆ ਗਿਆ। ਤਾਂ ਦੋਸਤੋ, ਹੈ ਨਾ ਹੈਲਪਫੁਲ ਟ੍ਰਿਕ ਤੁਹਾਡੇ ਲਈ? ਮਤਲਬ ਕੀ ਹੈ, ਕਨਫਿਊਜ਼ਨ ਵੀ ਤੁਹਾਡੀ ਦੂਰ ਹੋ ਗਈ ਕਿ ਮਾਝਾ ਤਾਂ ਇੱਥੇ ਆ ਨਹੀਂ ਸਕਦਾ, ਵਾਵੇ ਦੀ ਥਾਂ ਤੇ ਮੰਮਾ ਕਿੱਥੇ ਬੋਲਿਆ ਜਾਂਦਾ ਹੈ? ਮਾਲਵੇ ਵਿੱਚ ਹੀ ਬੋਲਿਆ ਜਾਂਦਾ ਹੈ ਜੀ।
ਨੈਕਸਟ ਕਹਿੰਦਾ ਹੈ, ਦੁਆਬੀ ਕਿਸ ਖੇਤਰ ਦੀ ਭਾਸ਼ਾ ਹੈ? ਦੁਆਬੀ ਹੈ ਜੋ, ਪਹਿਲਾਂ ਤਾਂ ਕੁਐਸਚਨ ਵਾਵੇ ਦੀ ਥਾਂ ਤੇ ਦੁਆਬੀ ਕਿਹਾ ਤਾਂ ਪਿੱਛੇ ਕੀ ਹੈ? ਬੱਬਾ ਆ ਗਿਆ। ਜਿਵੇਂ ਬੈਠ ਕੇ ਦੀ ਬੱਖੀ ਵਿੱਚ ਵੱਟਾ ਵੱਜਿਆ। ਤਾਂ ਦੁਆਬੀ ਕਿਸ ਖੇਤਰ ਵਿੱਚ ਬੋਲੀ ਜਾਂਦੀ ਹੈ? ਦੁਆਬੇ ਦੀ। ਕਿੱਥੋਂ ਦੀ ਭਾਸ਼ਾ ਹੈ? ਦੁਆਬੇ ਦੀ ਹੈ। ਤੇ ਇੱਥੇ ਸਾਨੂੰ ਪਤਾ ਹੈ ਜੀ 4 ਜ਼ਿਲ੍ਹੇ ਆਉਂਦੇ ਹਨ। ਕਿਹੜੇ ਕਿਹੜੇ? ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਤੇ ਨਵਾਂ ਸ਼ਹਿਰ, ਜਿਸ ਨੂੰ ਕੀ ਕਿਹਾ ਜਾਂਦਾ ਹੈ? SBS ਨਗਰ ਵੀ ਕਿਹਾ ਜਾਂਦਾ ਹੈ, ਸ਼ਹੀਦ ਭਗਤ ਸਿੰਘ ਨਗਰ ਕਿਹਾ ਜਾਂਦਾ ਹੈ। ਦੋਸਤੋ, 10 ਕੁਐਸਚਨ ਹੋ ਗਏ, ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਇਹ ਕਮੈਂਟ ਬਾਕਸ ਵਿੱਚ ਆਪਦੇ ਵਿਊਜ਼ ਦੱਸੋ ਮੈਨੂੰ। ਜੇਕਰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਕੁਐਸਚਨ ਸਾਰਿਆਂ ਨੂੰ ਪਤਾ ਲੱਗ ਸਕਣ। ਦੁਆਬੀ ਕੀ ਹੈ? ਦੁਆਬੀ ਸਰ ਜੀ ਉਪਭਾਸ਼ਾ ਹੈ, ਕਿਉਂਕਿ ਦੋਸਤੋ ਦੇਖੋ ਚਾਰ ਆਪਸ਼ਨਾਂ ਹਨ, ਤੁਸੀਂ ਚਾਰੇ ਆਪਸ਼ਨਾਂ ਦੇਖਣੀਆਂ ਹਨ ਕਿ ਕੀ ਹੈ। ਬਟ ਇੱਥੇ ਤਾਂ ਉਪਭਾਸ਼ਾ ਪਿਆ ਸੀ, ਉਪਭਾਸ਼ਾ ਤੋਂ ਸਿਵਾ ਤਾਂ ਕੁਛ ਹੋ ਨਹੀਂ ਸਕਦਾ, ਤਾਂ ਇਸ ਕਰਕੇ ਆਪਾਂ ਉਪਭਾਸ਼ਾ ਸਿੱਧਾ ਕਹਿ ਦਿੱਤਾ। ਬਟ ਕੀ ਹੈ, ਜੇਕਰ ਇੱਥੇ ਆਪਸ਼ਨ 'ਚ ਕੋਈ ਹੋਰ ਚੀਜ਼ ਵੀ ਪਈ ਹੁੰਦੀ ਤਾਂ ਇਸ ਕਰਕੇ ਕਹਿਣਾ ਚਾਰੇ ਆਪਸ਼ਨਾਂ ਪੜ੍ਹੋ। ਐਗਜ਼ਾਮੀਨਰ ਬਹੁਤ ਹੀ ਜ਼ਿਆਦਾ ਐਕਟਿਵ ਮੋਡ ਦੇ ਵਿੱਚ ਪੇਪਰ ਨੂੰ ਸੈੱਟ ਕਰਦਾ ਹੈ, ਤਾਂ ਜੋ ਪੈਸਿਵ ਹੁੰਦਾ ਹੈ ਕੈਂਡੀਡੇਟ ਉਹ ਕੀ ਹੈ, ਗਲਤ ਕਰਕੇ ਆ ਜਾਂਦਾ ਹੈ। ਨੈਕਸਟ ਕਹਿੰਦਾ ਹੈ ਜੀ, ਦੁਆਬੀ ਭਾਸ਼ਾ ਕਿਹੜੇ ਖੇਤਰ ਵਿੱਚ ਬੋਲੀ ਜਾਂਦੀ ਹੈ? ਤਾਂ ਹੁਣੇ ਮੈਂ ਦੱਸਿਆ ਹੈ ਦੁਆਬੇ ਦੇ ਵਿੱਚ 4 ਜ਼ਿਲ੍ਹੇ ਆਉਂਦੇ ਹਨ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਤੇ ਨਵਾਂ ਸ਼ਹਿਰ। ਹੁਣ ਦੇਖੋ ਇਹਨਾਂ ਦੇ ਵਿੱਚ ਕੀ ਹੈ, ਬਟਾਲਾ ਤੇ ਗੁਰਦਾਸਪੁਰ ਗਲਤ ਹੋ ਗਿਆ, ਜਲੰਧਰ ਤੇ ਹੁਸ਼ਿਆਰਪੁਰ ਸਹੀ ਹੋ ਗਿਆ। ਤੁਹਾਨੂੰ ਪਤਾ ਹੋਵੇਗਾ ਤਾਂ ਤੁਸੀਂ ਪਹਿਲੀ ਵਾਰ 'ਚ ਸਹੀ ਕਰ ਦੋਗੇ। ਤੁਸੀਂ ਕੀ ਹੈ, ਤੁਹਾਡੇ ਮਾਈਂਡ ਵਿੱਚ ਹੋਣਗੇ ਕਿ ਇਹ ਇਹ ਜ਼ਿਲ੍ਹੇ ਇੱਥੇ ਹਨ। ਦੂਜਾ ਦੋਸਤੋ, ਜੇਕਰ ਤੁਹਾਨੂੰ ਇਹ 4 ਤੇ 4 ਮਤਲਬ ਕਿ ਮਾਝੇ ਦੇ ਤੇ ਦੁਆਬੇ ਦੇ ਹੀ ਯਾਦ ਹਨ ਕਿਹੜੇ ਕਿਹੜੇ ਜ਼ਿਲ੍ਹੇ ਹਨ, ਤਾਂ ਬਾਕੀ ਜੋ ਰਹਿ ਗਏ ਮਾਲਵੇ ਦੇ ਵਿੱਚ 15 ਜ਼ਿਲ੍ਹੇ ਯਾਦ ਕਰਨ ਦੀ ਉਹਨਾਂ ਨੂੰ ਬਿਲਕੁਲ ਲੋੜ ਨਹੀਂ ਹੈ। ਸਮਾਰਟਨੈਸ ਅਪਰੋਚ ਰਾਹੀਂ ਤੁਸੀਂ ਜੋ ਉਹਨਾਂ ਤੋਂ ਵੱਖਰੇ ਹੋਣਗੇ ਉਹ ਮਾਲਵੇ ਏਰੀਏ ਵਿੱਚ ਹੀ ਆਉਣਗੇ, ਜਿਸ ਤਰ੍ਹਾਂ ਕਿ ਪਟਿਆਲਾ, ਸੰਗਰੂਰ, ਫਿਰੋਜ਼ਪੁਰ, ਫਰੀਦਕੋਟ। ਜੇਕਰ ਤੁਹਾਨੂੰ ਨਹੀਂ ਵੀ ਯਾਦ ਤਾਂ ਤੁਸੀਂ ਫਿਰ ਵੀ ਇਹ ਸਹੀ ਕਰਕੇ ਆਉਂਗੇ ਕਿ ਮੇਰਾ ਇਹ ਸਹੀ ਹੋਵੇਗਾ, ਕਿਉਂਕਿ ਤੁਹਾਨੂੰ 4 ਤੇ 4 8 ਜ਼ਿਲ੍ਹੇ ਯਾਦ ਹਨ।
ਨੈਕਸਟ ਕਹਿੰਦਾ ਹੈ ਜੀ, ਪੋਠੋਹਾਰੀ ਕੀ ਹੈ? ਹੁਣ ਪੋਠੋਹਾਰੀ ਹੈ, ਪਹਿਲੀ ਗੱਲ ਤਾਂ ਪੱਪੇ ਤੋਂ ਪਤਾ ਲੱਗ ਗਿਆ ਕਿ ਪਾਕਿਸਤਾਨ, ਕੱਲ੍ਹ ਟ੍ਰਿਕ ਦੱਸੀ ਸੀ ਕਿ ਪਾਕਿਸਤਾਨ ਦੇ ਵਿੱਚ ਇਹ ਬੋਲੀ ਜਾਂਦੀ ਹੈ। ਦੂਜਾ ਕੀ ਹੈ ਆਨਸਰ ਇਸ ਦਾ ਕੀ ਆ ਜਾਵੇਗਾ? ਉਪਭਾਸ਼ਾ ਆਵੇਗਾ। ਇੱਥੇ ਭਾਸ਼ਾ ਲਾਏ ਤਾਂ ਗਲਤ ਹੋ ਜਾਵੇਗਾ ਦੋਸਤੋ, ਖੇਤਰੀ ਲਾਏ ਤਾਂ ਗਲਤ ਹੋ ਜਾਵੇਗਾ। ਉਪਭਾਸ਼ਾ ਇਸ ਦਾ ਰਾਈਟ ਆਨਸਰ ਹੈ। ਨੈਕਸਟ ਕਹਿੰਦਾ ਹੈ ਜੀ, ਪੁਆਧੀ ਕੀ ਹੈ? ਪੁਆਧੀ ਇਹ ਵੀ ਕੀ ਹੈ? ਇੱਕ ਉਪਭਾਸ਼ਾ ਹੈ। ਤੇ ਪੀ ਤੋਂ ਕੀ ਹੈ? ਪੰਜਾਬ, ਤੇ ਪੀ ਤੋਂ ਪੁਆਧੀ ਹੁੰਦਾ, ਮਤਲਬ ਕੀ ਹੈ? ਪੁਆਧਾ ਏਰੀਆ ਕਿੱਥੇ ਹੈ ਸਰ ਜੀ? ਪੰਜਾਬ ਦੇ ਵਿੱਚ ਹੈ। ਨੈਕਸਟ ਕਹਿੰਦਾ ਹੈ ਜੀ, ਪੁਆਧੀ ਉਪਭਾਸ਼ਾ ਦੇ ਖੇਤਰ ਹਨ। ਦੋਸਤੋ, ਇਹ ਪੇਪਰ ਏ ਦੇ ਵਿੱਚ ਪੁੱਛਿਆ ਗਿਆ ਸੀ ਪਿਛਲੀ ਵਾਰ ਅਤੇ ਪੇਪਰ ਬੀ ਦੇ ਵਿੱਚ ਵੀ ਪੁੱਛਿਆ ਜਾਂਦਾ ਹੈ। ਮੋਸਟ ਰਿਪੀਟਡ ਕੁਐਸਚਨ ਹੈ ਇਹ। ਪੁਆਧੀ ਉਪਭਾਸ਼ਾ ਦੇ ਖੇਤਰ ਹਨ। ਪਹਿਲਾਂ ਤਾਂ ਤੁਸੀਂ ਸਿੱਧਾ ਹੀ ਐਲੀਮੀਨੇਟ ਕਰ ਦੋਗੇ ਕਿ ਇਹ ਤਾਂ ਮਾਝੇ ਏਰੀਏ ਦਾ, ਬਠਿੰਡਾ ਫਰੀਦਕੋਟ ਇਹ ਵੀ ਗਲਤ ਕਰ ਦਿਓ ਦੋਸਤੋ। ਰੂਪਨਗਰ ਤੇ ਰਾਜਪੁਰਾ, ਇਹ ਕੀ ਹੈ? ਇਸ ਦਾ ਰਾਈਟ ਆਨਸਰ ਹੈ। ਰੂਪਨਗਰ, ਰਾਜਪੁਰਾ, ਇਹ ਇਸ ਦਾ ਰਾਈਟ ਆਨਸਰ ਹੈ। ਤੁਸੀਂ ਦੇਖੋ ਦੋਸਤੋ, ਤੇ ਤੀ ਤੀ ਕਰਕੇ ਬੋਲਦੇ ਹਨ, ਮਤਲਬ ਕੀ ਹੈ? ਰੂਪਨਗਰ, ਰੋਪੜ ਵੀ ਕਹਿ ਸਕਦਾ। ਤੀ ਤੀ ਕੀ ਕਰਦਾ, ਤੀ ਕੀ ਕਰਦਾ ਸੀ ਨਹੀਂ, ਉੱਥੇ ਤੀ ਕਹਿਣਗੇ। ਤਾਂ ਰੂਪਨਗਰ ਤੇ ਰਾਜਪੁਰਾ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕਹਿੰਦਾ ਹੈ, ਪੰਜਾਬੀ ਦੀ ਲਹਿੰਦੀ ਉਪਭਾਸ਼ਾ ਇਸ ਖੇਤਰ ਵਿੱਚ ਮੌਜੂਦ ਹੈ। ਤਾਂ ਪੰਜਾਬੀ ਦੀ ਲਹਿੰਦੀ ਉਪਭਾਸ਼ਾ ਜੋ ਹੈ, ਮਤਲਬ ਕੀ ਹੈ, ਕਿਹੜੇ ਖੇਤਰ ਵਿੱਚ ਹੈ? ਮਾਝੇ ਖੇਤਰ ਵਿੱਚ ਨਹੀਂ ਸਰ ਜੀ, ਜਲੰਧਰ ਦੁਆਬ 'ਚ ਨਹੀਂ ਸਰ ਜੀ, ਲੁਧਿਆਣਾ ਰੋਪੜ 'ਚ ਨਹੀਂ ਸਰ ਜੀ। ਤਾਂ ਇਹਦਾ ਰਾਈਟ ਆਨਸਰ ਸਿੱਧਾ ਹੀ ਆ ਜਾਵੇਗਾ, ਮੁਲਤਾਨ ਅਤੇ ਝੰਗ ਹੈ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕਹਿੰਦਾ ਹੈ, ਪੰਜਾਬੀ ਦੀ ਉਪਭਾਸ਼ਾ ਨਹੀਂ ਹੈ। ਤਾਂ ਦੇਖ ਲੈਂਦੇ ਹਾਂ, ਮਾਝੀ ਹੈ ਜੀ ਜਿਹੜੀ ਹੈ, ਅਸੀਂ ਉਹ ਦੇਖ ਲੈਣਾ, ਬਸ ਇੱਥੇ ਦੇਖਣਾ ਹੈ, ਨਹੀਂ ਪਾਇਆ ਹੋਇਆ ਹੈ। ਪੁਆਧੀ ਵੀ ਹੈ, ਮਲਵਈ ਵੀ ਹੈ, ਤਾਂ ਦੇਵਨਾਗਰੀ ਕੀ ਹੈ ਇਸ ਦਾ ਆਨਸਰ ਹੋ ਜਾਵੇਗਾ। ਕਿਉਂ? ਕਿਉਂਕਿ ਇਹ ਇੱਕ ਲਿਪੀ ਹੈ ਅਤੇ ਕਿਸ ਦੀ ਲਿਪੀ ਹੈ? ਹਿੰਦੀ ਭਾਸ਼ਾ ਦੀ ਇਹ ਲਿਪੀ ਹੈ। ਇਹ ਵੀ ਯਾਦ ਰੱਖਣਾ ਹੈ, ਲਿਪੀ ਹੈ ਦੋਸਤੋ ਦੇਵਨਾਗਰੀ। ਤਾਂ ਇਸ ਤਰ੍ਹਾਂ ਵੀ ਐਗਜ਼ਾਮੀਨਰ ਤੁਹਾਨੂੰ ਆਊਟ ਕਰ ਸਕਦਾ ਹੈ, ਪੇਪਰ ਤੋਂ ਬਾਹਰ ਕਰ ਸਕਦਾ ਹੈ। Be alert. Next ਕਹਿੰਦਾ ਹੈ ਜੀ, ਕਿਸੇ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਲਈ ਬਣਾਏ ਗਏ ਨਿਯਮਾਂ ਦੇ ਸੰਗ੍ਰਹਿ ਨੂੰ ਕੀ ਕਿਹਾ ਜਾਂਦਾ ਹੈ?
ਤਾਂ ਦੇਖੋ, ਕੱਲ੍ਹ ਆਪਾਂ ਕੁਐਸਚਨ ਕੀਤਾ, ਮੈਂ ਤੁਹਾਨੂੰ ਇੱਕ ਹੀ ਚੀਜ਼ ਦੱਸੀ ਸੀ, ਜਦੋਂ ਉੱਥੇ ਰੂਲ ਆ ਗਏ, ਨਿਯਮ ਆ ਗਏ, ਤਾਂ ਉਹਨਾਂ ਤੋਂ ਕੀ ਬਣਦਾ ਹੁੰਦਾ ਹੈ? ਸਾਨੂੰ ਪਤਾ ਹੈ ਸਰ ਜੀ, ਗ੍ਰਾਮਰ ਬਣਦੀ ਹੁੰਦੀ ਹੈ। ਤਾਂ ਦੇਖੋ, ਗ੍ਰਾਮਰ ਨੂੰ ਪੰਜਾਬੀ 'ਚ ਕੀ ਕਹਿੰਦੇ ਹਨ? ਵਿਆਕਰਨ ਕਹਿੰਦੇ ਹਨ। ਬਸ ਤੁਸੀਂ ਸਿੱਧਾ ਹੀ ਨਿਯਮ ਤੋਂ ਯਾਦ ਰੱਖਣਾ ਹੈ ਵਿਆਕਰਨ। ਨਾ ਤਾਂ ਰਾਜ ਭਾਸ਼ਾ ਆਵੇਗੀ, ਨਾ ਵਿਦਵਾਨਾਂ ਦੀ ਭਾਸ਼ਾ, ਨਾ ਉਪਭਾਸ਼ਾ। ਇੱਥੇ ਕੀ ਆਨਸਰ ਆਵੇਗਾ? ਵਿਆਕਰਨ ਦੀ ਭਾਸ਼ਾ ਆਵੇਗਾ। ਮੋਸਟ ਇੰਪੋਰਟੈਂਟ ਕੁਐਸਚਨ ਹੈ ਦੋਸਤੋ ਇਹ। ਨੈਕਸਟ ਕਹਿੰਦਾ ਹੈ ਜੀ, ਮੂੰਹ ਵਿੱਚੋਂ ਨਿਕਲਣ ਵਾਲੀ ਆਵਾਜ਼ ਜਿਸ ਦੀ ਭਾਸ਼ਾ ਵਿੱਚ ਵਰਤੋਂ ਹੁੰਦੀ ਹੈ ਤੇ ਉਸ ਨੂੰ ਵਰਨ ਨਾਲ ਅੰਕਿਤ ਕੀਤਾ ਜਾਂਦਾ ਹੈ, ਨੂੰ ਕੀ ਕਹਿੰਦੇ ਹਨ? ਜਿਸ ਤਰ੍ਹਾਂ ਕਿ ਬੱਚਾ ਬੋਲਦਾ ਹੈ, ਨਿੱਕਾ ਹੁੰਦਾ ਪਾਣੀ ਨੂੰ ਕਹਿੰਦਾ ਹੈ ਮਮ, ਪਰ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ ਹੈ ਤਾਂ ਉਸ ਨੂੰ ਲਿਖਣ ਲੱਗ ਜਾਂਦਾ ਹੈ ਪਾਣੀ। ਤਾਂ ਇਹ ਕੀ ਬਣ ਗਿਆ? ਇੱਕ ਸ਼ਬਦ ਬਣ ਗਿਆ। ਤਾਂ ਦੋਸਤੋ, ਇਹਨਾਂ ਨੇ ਲਿਖਿਆ ਹੈ, ਹੁਣ ਦੇਖੋ ਅਸੀਂ ਪੰਜਾਬੀ 'ਚ ਬੋਲਦੇ ਹਾਂ ਊੜਾ, ਤਾਂ ਜਦੋਂ ਅਸੀਂ ਊੜਾ ਬੋਲਦੇ ਹਾਂ ਤਾਂ ਅਸੀਂ ਇੱਧਰ ਆ ਜਾਂਦੇ ਹਾਂ, ਵਰਨਾਂ ਦੀ ਗੱਲ ਕੀਤੀ ਇਹਨਾਂ ਨੇ, ਇੱਥੇ ਬੋਲਿਆ ਊੜਾ, ਤਾਂ ਊੜਾ ਬੋਲਿਆ ਤਾਂ ਕੀ ਹੋ ਗਿਆ? ਧੁਨੀ ਨਿਕਲੀ, ਮੂੰਹ ਦੇ ਵਿੱਚੋਂ ਊੜੇ ਦੀ ਧੁਨੀ ਨਿਕਲੀ, ਤਾਂ ਕੀ ਹੋ ਗਿਆ? ਸਾਨੂੰ ਇੰਨਾ ਵੀ ਪਤਾ ਹੈ ਕਿ ਇਹ ਸਵਰ ਹੈ, ਤਾਂ ਧੁਨੀ ਨਿਕਲਿਆ, ਤਾਂ ਇਸਦਾ ਰਾਈਟ ਆਨਸਰ ਕੀ ਹੋ ਜਾਵੇਗਾ ਜੀ? ਧੁਨੀਆਂ। ਧੁਨੀ ਤੋਂ ਬਾਅਦ ਕੀ ਹੈ? ਦੋ ਅੱਖਰਾਂ ਨੂੰ ਜੋੜ ਕੇ, ਜਿਵੇਂ ਰਾਰੇ ਤੇ ਮੰਮੇ ਨੂੰ ਜੋੜ ਕੇ ਰਮ ਬਣ ਗਿਆ, ਮਤਲਬ ਕਿ ਇੱਕ ਸ਼ਬਦ ਬਣ ਗਿਆ। ਐੜਾ ਮੰਮਾ ਨੰਨਾ, ਤਿੰਨ ਕੀ ਹੈ ਵਰਨ ਸੀ, ਇਹਨਾਂ ਨੂੰ ਜੋੜ ਕੇ ਕੀ ਬਣ ਗਿਆ? ਅਮਨ ਬਣ ਗਿਆ, ਮਤਲਬ ਕਿ ਇੱਕ ਸ਼ਬਦ ਬਣ ਗਿਆ। ਤਾਂ ਧੁਨੀ ਕੀ ਹੈ? ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕਹਿੰਦਾ ਹੈ, ਪੰਜਾਬੀ ਸਵਰ ਧੁਨੀਆਂ ਨੂੰ ਕਿੰਨੇ ਪ੍ਰਕਾਰ ਨਾਲ ਵੰਡਿਆ ਜਾਂਦਾ ਹੈ? ਦੋਸਤੋ, ਸਵਰ ਦੀ ਗੱਲ ਹੋਈ ਹੈ ਤਾਂ ਸਵਰ ਕਿੰਨੇ ਹਨ ਸਾਡੇ? ਤਿੰਨ ਹਨ ਸਰ ਜੀ, ਇੱਕ ਊੜਾ, ਐੜਾ ਤੇ ਈੜੀ, ਤਿੰਨ ਸਾਨੂੰ ਪਤਾ ਹੈ ਜੀ ਸਾਡੇ ਸਵਰ ਹਨ। ਤੇ ਤਿੰਨਾਂ ਨੂੰ ਕੀ ਹੈ ਧੁਨੀਆਂ, ਮਤਲਬ ਕੀ ਹੈ ਮਾਤਰਾਵਾਂ ਵੀ ਲੱਗਦੀਆਂ ਹਨ। ਤਾਂ ਉਸਦੀ ਟ੍ਰਿਕ ਸਾਰਿਆਂ ਨੂੰ ਪਤਾ ਹੋਵੇਗਾ ਕਿ 343 ਟ੍ਰਿਕ ਹੈ। 343 ਮਤਲਬ ਕਿ ਊੜੇ ਨੂੰ ਤਿੰਨ ਲਗਾਂ ਲੱਗਦੀਆਂ ਹਨ। ਕਿਹੜੀਆਂ ਕਿਹੜੀਆਂ? ਇੱਕ ਤਾਂ ਮੂੰਹ ਖੁੱਲ੍ਹਾ ਹੁੰਦਾ ਹੈ, ਕੁਐਸਚਨ ਸਿੱਧਾ ਬਣਦਾ ਊੜੇ ਦਾ, ਜਦੋਂ ਮੂੰਹ ਖੁੱਲ੍ਹਾ ਹੁੰਦਾ ਤਾਂ ਕਿਹੜੀ ਲਗ ਲੱਗਦੀ ਹੈ? ਇੱਕ ਤਾਂ ਹੋ ਗਿਆ ਹੋੜਾ, ਇੱਕ ਹੋ ਗਿਆ ਔਂਕੜ, ਇੱਕ ਹੋ ਗਿਆ ਦਲੈਂਕੜ। ਤਾਂ ਊੜੇ ਨੂੰ ਕੀ ਹੋ ਗਿਆ ਸਰ ਜੀ? ਤਿੰਨ ਲੱਗ ਗਈਆਂ ਲਗਾਂ। ਐੜੇ ਦੀ ਗੱਲ ਕੀਤੀ ਜਾਵੇ, ਜਦੋਂ ਐੜਾ ਜਮਾਂ ਮੁਕਤ ਹੁੰਦਾ ਹੈ ਤਾਂ ਉਸ ਨੂੰ ਮੁਕਤਾ ਲੱਗਦਾ ਹੈ। ਇੱਕ ਕੀ ਲੱਗਦਾ ਹੈ? ਐੜੇ ਨੂੰ ਦਲਾਵਾਂ ਲੱਗਦੀਆਂ ਹਨ। ਇੱਕ ਐੜੇ ਨੂੰ ਕਨੌੜਾ ਲੱਗਦਾ ਹੈ ਤੇ ਇੱਕ ਐੜੇ ਨੂੰ ਕੀ ਲੱਗਦਾ ਹੈ? ਕੰਨਾ ਲੱਗਦਾ ਹੈ। ਤਾਂ ਇਹ ਕਿੰਨਾ ਹੋ ਗਿਆ? 4 ਹੋ ਗਿਆ। ਜੇਕਰ ਈੜੀ ਦੀ ਗੱਲ ਕੀਤੀ ਜਾਵੇ ਤਾਂ ਈੜੀ ਨੂੰ ਇੱਕ ਲੱਗਦੀ ਹੈ ਲਾਂ, ਇੱਕ ਕੀ ਲੱਗਦੀ ਹੈ ਈੜੀ ਨੂੰ? ਬਿਹਾਰੀ, ਸਿਹਾਰੀ ਸੋਰੀ, ਇੱਕ ਲੱਗਦੀ ਹੈ ਈੜੀ ਨੂੰ ਬਿਹਾਰੀ। ਤਾਂ ਇਹ ਕਿੰਨੀਆਂ ਹੋ ਗਈਆਂ? 3 ਹੋ ਗਈਆਂ। ਤਾਂ ਦੋਸਤੋ, I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। 343 ਟ੍ਰਿਕ ਇਸੇ ਕਰਕੇ ਸੀ ਕਿ ਤੁਹਾਨੂੰ ਇਹ ਵੀ ਪਤਾ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ? ਤਿੰਨ ਪ੍ਰਕਾਰ ਨਾਲ ਵੰਡਿਆ ਗਿਆ ਹੈ ਸਵਰ ਧੁਨੀਆਂ ਨੂੰ, ਸੋਰੀ, ਸਵਰ ਧੁਨੀਆਂ ਇੱਥੇ ਪਾਇਆ ਹੈ। ਪੰਜਾਬੀ ਸਵਰ ਧੁਨੀਆਂ ਨੂੰ ਕਿੰਨੇ ਪ੍ਰਕਾਰ ਨਾਲ ਵੰਡਿਆ ਗਿਆ ਹੈ? ਤਾਂ ਇੱਥੇ ਵੈਸੇ ਤਾਂ ਸਵਰ ਧੁਨੀਆਂ ਹਨ ਸਾਡੀਆਂ 10 ਹਨ। ਤਾਂ ਸਵਰਾਂ ਨੂੰ, ਸਵਰ ਧੁਨੀਆਂ ਨੂੰ ਕੀ ਆ, ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ, ਊੜਾ, ਐੜਾ, ਈੜੀ। ਤੇ ਤਿੰਨਾਂ ਸਵਰਾਂ ਨੂੰ ਕਿੰਨੀਆਂ ਲੱਗਦੀਆਂ ਹਨ? 10 ਲੱਗਦੀਆਂ ਹਨ। ਇੱਥੇ ਕੀ ਹੈ, ਪੰਜਾਬੀ ਸਵਰ ਕਿੰਨੇ ਹਨ ਇਹ ਆ ਸਕਦਾ ਸੀ, ਪੰਜਾਬੀ ਸਵਰ ਕਿੰਨੇ ਹਨ? ਤਾਂ ਉਹ 3 ਹਨ। ਜੇਕਰ ਧੁਨੀਆਂ ਦੀ ਗੱਲ ਕੀਤੀ ਤਾਂ ਉਹ ਕਿੰਨੀਆਂ ਹਨ? 10 ਹਨ। ਨੈਕਸਟ ਕਹਿੰਦਾ ਹੈ ਦੋਸਤੋ, ਕੋਆਪਰੇਟਿਵ ਬੈਂਕ ਵਿੱਚ ਆਇਆ ਹੋਇਆ ਕੁਐਸਚਨ ਹੈ ਦੋਸਤੋ, ਇਹ ਬਹੁਤ ਹੀ ਮੁਸ਼ਕਲ ਨਾਲ ਲੱਭਿਆ ਹੈ ਕੁਐਸਚਨ, ਇਹ ਬੜਾ ਇੰਪੋਰਟੈਂਟ ਕੁਐਸਚਨ ਹੈ। ਵਾਵੇ ਦੀ ਥਾਂ ਤੇ ਮੰਮਾ ਕਿਸ ਉਪਭਾਸ਼ਾ ਵਿੱਚ ਬੋਲਿਆ ਜਾਂਦਾ ਹੈ? ਹੁਣ ਦੋਸਤੋ, ਇਸ ਨੂੰ ਕਰਨ ਦੀ ਸਮਾਰਟਨੈਸ ਐਪਰੋਚ ਇਹ ਹੈ ਕਿ ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਮੈਨੂੰ ਸੁਣਿਆ ਹੈ ਤਾਂ ਇਸ ਕੁਐਸਚਨ ਨੂੰ ਗਲਤ ਨਹੀਂ ਕਰਦੇ। ਮੰਮਾ ਤੇ ਵਾਵਾ ਹੈ ਕਿਹੜੇ ਅੱਖਰ ਦੇ ਵਿੱਚ ਆਉਂਦਾ, ਕਿਹੜੇ ਸ਼ਬਦ 'ਚ ਆਉਂਦਾ ਹੈ? ਮੰਮਾ ਤੇ ਝੱਜਾ ਪਾਇਆ ਹੋਇਆ ਮਾਝੀ 'ਚ, ਗਲਤ ਕਰ ਦਿਓ। ਆਹ ਤਾਂ ਸਿੱਧਾ ਹੀ ਗਲਤ ਹੋ ਗਿਆ, ਮੰਮੇ ਤੇ ਵਾਵੇ ਦੀ ਗੱਲ ਹੀ ਨਹੀਂ ਹੋਈ, ਇਹ ਵੀ ਗਲਤ ਹੋ ਗਿਆ। ਤਾਂ ਇਹਨਾਂ ਤਿੰਨਾਂ 'ਚ ਨਹੀਂ ਪਾਇਆ, ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ? ਕੋਈ ਨਹੀਂ, ਕਿਉਂਕਿ ਮੰਮਾ ਤੇ ਵਾਵਾ ਹੈ ਤਾਂ ਵਿੱਚ ਕੀ ਹੈ, ਲੱਲਾ ਹੀ ਪਵੇਗਾ, ਤਾਂ ਮਾਲਵਾ ਬਣ ਜਾਵੇਗਾ। ਤਾਂ ਉੱਥੇ ਵਾਵੇ ਦੀ ਥਾਂ ਤੇ ਮੰਮਾ ਬੋਲਿਆ ਜਾਂਦਾ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਹੈ ਤੀਵੀਂ, ਤੀਵੀਂ ਕੀ ਹੈ? ਐਗਜ਼ਾਮਪਲ ਹੈ, ਉਦਾਹਰਨ ਹੈ। ਨੈਕਸਟ ਕਹਿੰਦਾ ਹੈ, ਵਣਜਾਰਾ ਨੂੰ ਬਣਜਾਰਾ ਕਿਸ ਇਲਾਕੇ ਵਿੱਚ ਕਿਹਾ ਜਾਂਦਾ ਹੈ? ਇਹ ਦੋਸਤੋ ਮਾਰਕਫੈੱਡ ਵਿੱਚ ਆਇਆ ਸੀ ਕੁਐਸਚਨ। ਤਾਂ ਵਣਜਾਰਾ ਨੂੰ ਬਣਜਾਰਾ ਮਤਲਬ ਕੀ ਹੈ? ਵਾਵੇ ਦੀ ਜਗ੍ਹਾ ਤੇ ਬੱਬਾ ਬੋਲਿਆ। ਤਾਂ ਤੁਹਾਨੂੰ ਟ੍ਰਿਕ ਦੱਸੀ ਸੀ ਕਿ ਬੱਬੇ ਦੀ ਆਵਾਜ਼ ਕਿੱਥੇ ਆਉਂਦੀ ਹੈ, ਤਾਂ ਬੱਬੇ ਦੀ ਆਵਾਜ਼ ਦੁਆਬੇ ਵਿੱਚ ਹੀ ਆਉਂਦੀ ਹੈ। ਤਾਂ ਇਹ ਇਸ ਦਾ ਰਾਈਟ ਆਨਸਰ ਸੀ ਦੋਸਤੋ। ਤਾਂ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਜ਼ਰੂਰ ਕਰੋ ਜੇਕਰ ਵਧੀਆ ਲੱਗੀ, ਕਮੈਂਟ ਕਰਕੇ ਦੱਸੋ, ਕਮੈਂਟ ਤੇ ਵੱਧ ਤੋਂ ਵੱਧ ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜੇਕਰ ਚੈਨਲ ਤੇ ਨਿਊ ਵੀਵਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ।
Thanks for watching my this video. ਸਤਿ ਸ਼੍ਰੀ ਅਕਾਲ ਜੀ।